ਸਰ, ਸਭ ਤੋਂ ਪਹਿਲਾਂ ਮੈਂ ਪਰਮਪਿਤਾ ਪਰਮਾਤਮਾ ਦਾ ਧੰਨਵਾਦੀ ਹਾਂ ਤੇ ਨਿਆਂਪਾਲਿਕਾ ਦਾ, ਜਿਨ੍ਹਾਂ ਨੇ ਇਨਸਾਫ ਕਰਦੇ ਹੋਏ ਜਿਹੜੀ ਮੇਰੀ ਰਾਜਨੀਤਿਕ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਜਿਹੜੀ ਅੱਜ fir ਰੱਦ ਹੋਈ ਹੈ। ਮੈਨੂੰ ਪੂਰਨ ਵਿਸ਼ਵਾਸ ਸੀ ਨਿਆਂਪਾਲਿਕਾ ਤੇ, ਉਹ ਜਿਹੜਾ ਮੈਨੂੰ ਅੱਜ ਇਨਸਾਫ ਮਿਲਿਆ। ਮੇਰੀ ਇੱਕ ਪੋਲੀਟੀਕਲ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਸਮਾਂ ਹੁੰਦਾ ਨਿਕਲ ਗਿਆ, ਪਰ ਮੈਂ ਪਰਮਾਤਮਾ ਦਾ ਬੜਾ ਧੰਨਵਾਦੀ ਹਾਂ, ਹੁਸ਼ਿਆਰਪੁਰ ਦੇ ਲੋਕਾਂ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਦੀਆਂ ਦੁਆਵਾਂ, ਜਿਹੜੇ ਕਿ ਕਦੀ ਵੀ ਮੰਨਣ ਨੂੰ ਤਿਆਰ ਨਹੀਂ ਸੀਗੇ ਕਿ ਸਾਡਾ ਜਿਹੜਾ ਇਹ ਸੇਵਕ ਹੈ, ਸਾਡਾ ਜਿਹੜਾ ਇਹ ਜਿਹਨੂੰ ਅਸੀਂ ਐਮ ਐਲ ਏ ਚੁਣਦੇ ਹਾਂ, ਜਿਹੜਾ ਸਾਡੇ ਕੰਮ ਕੰਮ ਹਰ ਵੇਲੇ ਜਿਹਨੂੰ ਅਸੀਂ ਚੁਣ ਕੇ ਅੱਗੇ ਕੀਤਾ, ਐਮ ਐਲ ਏ ਬਣਾਇਆ, ਮੰਤਰੀ ਬਣਾਇਆ, ਉਹ ਕੋਈ ਇੱਦਾਂ ਦਾ ਕੰਮ ਕਰ ਸਕਦਾ। ਅੱਜ High court ਦੇ ਫੈਸਲੇ ਨੇ ਸਾਬਤ ਕਰ ਦਿੱਤਾ ਔਰ ਉਹਨਾਂ ਦੀਆਂ ਸਦਾ ਆਸ਼ੀਰਵਾਦ ਮੇਰੇ ਨਾਲ ਹੈ। ਔਰ ਉਹਨਾਂ ਨੇ ਜਿਹੜਾ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਸੀ, ਜਦੋਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਖਬਰਾਂ ਚੱਲੀਆਂ ਸੀ, ਤੇ ਉਦੋਂ ਵੀ ਉਹ ਲੋਕ ਮੰਨਣ ਨੂੰ ਤਿਆਰ ਨਹੀਂ ਸੀਗੇ ਕਿ ਅਰੋੜਾ ਇਹੋ ਜਿਹਾ ਕੋਈ ਕੰਮ ਕਰ ਸਕਦਾ। ਅੱਜ High court ਦੇ ਇਸ ਹੁਕਮ ਦੇ ਨਾਲ ਇਹ ਚੀਜ਼ ਸਾਬਤ ਹੋਈ ਹੈ, ਜਿੱਥੇ ਮੈਂ ਦੁਬਾਰਾ ਫਿਰ ਪਰਮਪਿਤਾ ਪਰਮਾਤਮਾ ਦਾ ਧੰਨਵਾਦ ਕਰਦਾ, ਹੁਸ਼ਿਆਰਪੁਰ ਦੇ ਲੋਕਾਂ ਦਾ ਧੰਨਵਾਦ ਕਰਦਾ। ਨਿਆਂਪਾਲਿਕਾ ਤੇ ਮੈਨੂੰ ਸਦਾ ਵਿਸ਼ਵਾਸ ਰਿਹਾ ਔਰ ਰਹੇਗਾ। ਔਰ ਮੈਂ ਕਿਸੇ ਨੂੰ ਵੀ ਕੁਛ ਨਹੀਂ ਕਹਿਣਾ ਚਾਹੁੰਦਾ। ਬੜੀਆਂ ਗੱਲਾਂ ਕੀਤੀਆਂ ਗਈਆਂ ਸਾਰੀਆਂ ਪਾਰਟੀਆਂ ਨੇ, ਅੱਜ ਇਸ ਫੈਸਲੇ ਨਾਲ ਉਹਨਾਂ ਨੂੰ ਆਪਣੇ ਆਪ ਹੀ ਜਵਾਬ ਮਿਲ ਗਿਆ। ਮੈਂ ਉਹਨਾਂ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ।
ਜਿਹੜੇ ਅਰੋੜਾ ਸਾਹਿਬ, ਤੁਹਾਡੇ ਤੇ ਐਲੀਗੇਸ਼ਨਸ ਲਗਾਏ ਸੀ ਸਰਕਾਰ ਨੇ, ਉਹ ਐਲੀਗੇਸ਼ਨਸ ਦੇ ਪ੍ਰਤੀ ਸਰਕਾਰ ਨੇ ਕੋਈ ਐਸਾ ਡਾਕੂਮੈਂਟ ਵਗੈਰਾ ਪੇਸ਼ ਕੀਤਾ ਮਾਨਯੋਗ ਅਦਾਲਤ ਵਿੱਚ?
ਉਹ ਫੈਸਲਾ ਆਏਗਾ ਤਾਂ ਪਤਾ ਲੱਗੇਗਾ ਜੀ। ਅਜੇ ਤਾਂ ਇੰਨਾ ਹੀ ਆਇਆ ਵੀ ਪਰਚਾ ਰੱਦ ਹੋ ਗਿਆ। ਉਹ ਡਾਕੂਮੈਂਟ ਤਾਂ ਸਾਰੇ ਦਿੱਤੇ ਹੀ ਸੀ ਜੀ, ਅੰਦਰ ਹੈ ਹੀ ਕੁਛ ਨਹੀਂ ਸੀਗਾ। ਇਹ ਤਾਂ ਰਾਜਨੀਤਿਕ ਸੀਗਾ, ਪੋਲੀਟੀਕਲ ਪਰਚੇ ਹੁੰਦੇ ਆ, ਇਹ ਪੋਲੀਟੀਕਲ ਸੀਗਾ। ਮਾਨਯੋਗ High court ਨੇ ਉਹਨੂੰ ਰੱਦ ਕਰ ਦਿੱਤਾ।
ਸੀਐਮ ਸਾਹਿਬ ਦੀ ਜਿਹੜੀ ਨੋਟ ਗਿਣਨ ਵਾਲੀ ਮਸ਼ੀਨ ਤੇ ਕੀ ਪ੍ਰਤੀਕਿਰਿਆ ਦਊਂਗੇ ਆਪਣੇ ਜਾਂ- ਤੁਹਾਡੇ ਤੇ ਕੇਸ ਖਤਮ ਹੋਣ ਤੋਂ ਬਾਅਦ?
ਇਹ ਤਾਂ ਤੁਸੀਂ ਇਹ ਤਾਂ ਉਹਨਾਂ ਨੂੰ ਤੁਸੀਂ ਪੁੱਛਿਓ, ਮੈਂ ਤਾਂ ਕੀ ਕਹਿਣਾ ਹੈ। ਮਸ਼ੀਨਾਂ ਤਾਂ ਅੱਜ ਕੱਲ੍ਹ ਆਮ ਹੀ ਹੁੰਦੀਆਂ ਵਪਾਰੀਆਂ ਦੇ ਕੋਲ, ਰੇਹੜੀ ਰੇਹੜੀਆਂ ਵਾਲਿਆਂ ਨੇ ਵੀ ਮਸ਼ੀਨਾਂ ਰੱਖੀਆਂ ਹੋਈਆਂ। ਮੈਂ ਉਹਨਾਂ ਬਾਰੇ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ। ਬਸ ਮੈਂ ਤਾਂ ਇਹੀ ਕਹਿਣਾ ਕਿ ਮੈਨੂੰ ਨਿਆਂਪਾਲਿਕਾ ਤੇ ਪੂਰਾ ਵਿਸ਼ਵਾਸ ਸੀ ਔਰ ਹੁਸ਼ਿਆਰਪੁਰ ਦੇ ਲੋਕਾਂ ਦੀਆਂ ਦੁਆਵਾਂ ਸੀ, ਬਹੁਤ ਮੈਨੂੰ ਸਹਿਯੋਗ ਮਿਲਿਆ ਔਰ ਲੋਕਾਂ ਨੇ ਲੋਕਾਂ ਦੀਆਂ ਦੁਆਵਾਂ ਕੰਮ ਆਈਆਂ। ਇੱਕ ਮੇਰੀ ਓਨੈਸਟੀ ਜਿਹੜੀ ਹੈ, ਲੋਕਾਂ ਦੇ ਪ੍ਰਤੀ ਜਿਹੜੀ ਸੇਵਾ ਸੀ, ਉਹ ਉਹਦੇ ਲਈ ਬਲ ਮਿਲਿਆ ਮੈਨੂੰ ਮਜ਼ਬੂਤੀ ਦੇ ਨਾਲ। ਮੈਂ ਹੁਣ ਅੱਗੋਂ ਹੁਸ਼ਿਆਰਪੁਰ ਦੇ ਲੋਕਾਂ ਦੀ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗਾ।
ਵਾਰ-ਵਾਰ ਈਡੀ ਵੱਲੋਂ ਵੀ ਰੇਡ ਕੀਤੀ ਗਈ ਤੁਹਾਡੇ ਘਰ ਦੇ ਵਿੱਚ ਵੀ, ਠੀਕ ਹੈ, ਜਿੰਨਾ ਵੀ ਤੁਹਾਡਾ ਬਿਜ਼ਨਸ ਹੈ, ਹੋਟਲ ਤੱਕ ਸਾਰੇ ਚੈੱਕ ਕੀਤੇ ਗਏ।
ਵਿਜੀਲੈਂਸ ਨੇ ਕੀਤੀ।
ਵਿਜੀਲੈਂਸ ਨੇ ਕੀ ਕਾਰਨ ਸੀ?
ਕੁਝ ਉਹ ਤੋਂ ਜਦੋਂ ਮੈਂ ਤੁਹਾਨੂੰ ਦੱਸਾਂ ਵੀ ਹੁਣ ਜਦੋਂ ਜੋ ਵੀ ਸਰਕਾਰਾਂ ਕਰਾਉਣਾ ਚਾਹਣ ਕਰਾਉਂਦੀਆਂ ਹੀ ਹੈ, ਪਰ ਅੱਜ ਸਾਬਤ ਹੋ ਗਿਆ ਸਭ ਕੁਝ।
ਅਰੋੜਾ ਸਾਹਿਬ, ਆਪਣੇ ਮਨ 'ਚ ਕੋਈ ਵਿਚਾਰ ਹੈਗਾ ਵੀ ਕੋਈ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਹੁਤ ਇੱਕ ਕੈਰੀਅਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਅ, ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ ਉਹਨਾਂ ਖਿਲਾਫ ਤੁਸੀਂ ਅ, ਕਾਰਵਾਈ ਕਰੋਗੇ ਆਗਾਮੀ ਸਮੇਂ ਦੇ ਵਿੱਚ?
ਨਹੀਂ, ਮੈਂ ਕਿਸੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਂਗਾ, ਨਾ ਮੈਂ ਕਰਨੀ ਹੈ। ਮੈਂ ਸਦਾ ਆਪਣੇ ਕੰਮ ਤੇ ਵਿਸ਼ਵਾਸ ਰੱਖਦਾ। ਸੇਵਾ 'ਚ ਮੈਂ ਰਾਜਨੀਤੀ ਦੇ ਵਿੱਚ ਆਇਆ ਸੀ ਸੇਵਾ ਲਈ। ਮੇਰਾ ਕੋਈ ਰਾਜਨੀਤੀ ਮੇਰਾ ਆਪਣੇ ਬਿਜ਼ਨਸ ਹੈ, ਰਾਜਨੀਤੀ ਮੇਰਾ ਕੋਈ ਬਿਜ਼ਨਸ ਨਹੀਂ ਸੀ। ਰਾਜਨੀਤੀ ਵਿੱਚ ਤਾਂ ਮੈਂ ਲੋਕਾਂ ਦੀ ਸੇਵਾ ਲਈ ਆਇਆ ਔਰ ਅੱਜ ਮੈਨੂੰ ਪਰਮਾਤਮਾ ਨੇ ਜਿਹੜੀ ਇੱਕ ਮੇਰੇ ਤੇ ਕੋਈ ਕਲੰਕ ਸੀਗਾ, ਅੱਜ ਧੋ ਹੋ ਗਿਆ ਤੇ ਪਰਮਾਤਮਾ ਨੇ ਫਿਰ ਮੈਨੂੰ ਨਵਾਂ ਰਸਤਾ ਦਿਖਾਇਆ ਉਸ ਸੇਵਾ ਦਾ। ਔਰ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਹੁਸ਼ਿਆਰਪੁਰ ਲੋਕਾਂ ਦੇ ਜਿੰਨੇ ਵੀ ਲੋਕ, ਇਹਨਾਂ ਦਾ ਆਸ਼ੀਰਵਾਦ ਮੇਰੇ ਲਈ ਬਹੁਤ ਮਜ਼ਬੂਤੀ ਪ੍ਰਦਾਨ ਕਰਦਾ ਤੇ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਗੈਰ ਕਿਸੇ ਭੇਦਭਾਵ ਤੋਂ, ਬਗੈਰ ਕਿਸੇ ਐਵੇਂ ਵਿਰੋਧੀਆਂ ਦੇ ਮਨਾਂ ਐਵੇਂ ਵੀ ਜੀ ਉਹਨਾਂ ਨੇ ਆਹ ਕੀਤਾ ਤਾਂ ਮੈਂ ਆਹ ਕਰਾਂਗਾ, ਮੈਂ ਇਹੋ ਜਿਹਾ ਕੁਝ ਨਹੀਂ ਕਰਾਂਗਾ। ਇਹ ਸਾਰੀਆਂ ਚੀਜ਼ਾਂ ਪਰਮਾਤਮਾ ਦੇ ਹਵਾਲੇ ਹੁੰਦੀਆਂ, ਪਰਮਾਤਮਾ ਇਹਨਾਂ ਨੂੰ ਦੇਖੇਗਾ, ਮੈਂ ਕੁਝ ਨਹੀਂ ਕਹਿ ਸਕਦਾ। ਬਸ ਮੇਰਾ ਤਾਂ ਇਹੀ ਹੈ ਵੀ ਹੁਣ ਮੇਰੀ ਲਾਈਨ ਜਿਹੜੀ ਉਹ ਸਿੱਧੀ ਹੋ ਗਈ ਹੈ ਤੇ ਮੈਂ ਹੁਸ਼ਿਆਰਪੁਰ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗਾ।